ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਪਿਛਲੀ ਵੀਡੀਓ 'ਚ ਦੱਸਿਆ ਸੀ ਆਪਾਂ ਇੱਕ ਕੋਟ ਮੈਂ ਤੁਹਾਨੂੰ ਦੱਸਿਆ ਸੀਗਾ, ਤੁਸੀਂ ਪੂਰਾ ਸੁਣਿਆ ਹੈ। ਉਹਦੇ ਵਿੱਚ ਦੂਜਾ ਕੋਟ ਦਾ ਹਿੱਸਾ ਹੈ ਵੀ ਕੁਦਰਤ ਹੀ ਰੱਬ ਹੈ। ਤਾਂ ਕਿੱਦਾਂ ਰੱਬ ਹੈ ਉਹ ਤੁਹਾਨੂੰ ਦੱਸਦੇ ਹਾਂ ਅੱਜ। ਕੁਦਰਤ ਹੀ ਰੱਬ ਹੈ, ਇਹ ਗੱਲ ਨਾ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਹੋਰ ਬਹੁਤ ਧਾਰਮਿਕ ਸ਼ਖਸੀਅਤਾਂ ਨੇ ਅਲੱਗ-ਅਲੱਗ ਤਰੀਕਿਆਂ ਨਾਲ ਸਮਝਾਈ ਹੈ। ਤੁਹਾਨੂੰ ਪਹਿਲਾਂ ਮੈਂ ਗੁਰਬਾਣੀ 'ਚ ਦੱਸਦਾ ਵੀ ਕਿਸ ਤਰ੍ਹਾਂ ਕਿਹਾ ਗਿਆ ਹੈ। ਗੁਰਬਾਣੀ 'ਚ ਕਿਹਾ ਗਿਆ, ਕੁਦਰਤ ਦਿਸੈ ਕੁਦਰਤ ਸੁਣੀਐ, ਕੁਦਰਤ ਸਭ ਕੁਦਰਤ ਆਖੀਐ। ਮਤਲਬ ਜੋ ਕੁਛ ਵੀ ਸੁਣਦਾ ਜਾਂ ਦਿਖਦਾ ਹੈ, ਇਹ ਸਭ ਕੁਦਰਤ ਇੱਕ ਸਿਰਜਣਹਾਰ ਸ਼ਕਤੀ ਹੈ। ਮਤਲਬ ਕੁਦਰਤ ਨੂੰ ਹੀ ਸਭ ਕੁਛ ਕਿਹਾ ਗਿਆ ਹੈ ਗੁਰਬਾਣੀ 'ਚ ਵੀ। ਵਿਗਿਆਨ ਕੀ ਕਹਿੰਦਾ ਇਸ ਬਾਰੇ ਅੱਜ ਦਾ? ਉਹ ਕਹਿੰਦਾ ਜਿਹੜਾ ਬ੍ਰਹਿਮੰਡ ਹੈ ਨਾ ਸਾਰਾ ਇੱਕ ਊਰਜਾ ਤੋਂ ਬਣਿਆ ਹੋਇਆ ਹੈ। ਤਾਰੇ, ਧਰਤੀ, ਸਮੁੰਦਰ, ਤੁਹਾਡਾ ਸਰੀਰ, ਤੁਹਾਡੇ ਵਿਚਾਰ, ਇਹ ਸਭ ਕਹਿੰਦੇ ਊਰਜਾ ਹੈ। ਜਦ ਕਿ ਧਾਰਮਿਕ ਨਜ਼ਰੀਏ ਨਾਲ ਅਸੀਂ ਇਸ ਨੂੰ ਰੱਬ ਕਹਿੰਦੇ ਹਾਂ, ਪਰ ਵਿਗਿਆਨ ਇਹਨੂੰ ਕਹਿੰਦਾ ਹੈ ਕੁਦਰਤ ਦੇ ਨਿਯਮ। ਸੋ ਨਾਮ ਜ਼ਰੂਰ ਅਲੱਗ-ਅਲੱਗ ਹੈ, ਪਰ ਹਕੀਕਤ ਇੱਕੋ ਹੀ ਹੈ। ਜੇਕਰ ਨਾ ਤੁਸੀਂ ਮਹਿਸੂਸ ਕਰੋ, ਪਾਣੀ, ਵਗਦੇ ਪਾਣੀ ਨੂੰ ਮਹਿਸੂਸ ਕਰੋ, ਸਮੁੰਦਰ ਦੀਆਂ ਛੱਲਾਂ ਨੂੰ ਮਹਿਸੂਸ ਕਰੋ, ਦਰੱਖਤਾਂ ਨੂੰ, ਚੱਲ ਰਹੀ ਹਵਾ ਨੂੰ, ਪਹਾੜਾਂ ਦੀ ਸ਼ਾਂਤੀ ਨੂੰ, ਚੁੱਪ ਨੂੰ, ਚੜ੍ਹਦੇ ਸੂਰਜ ਨੂੰ, ਛੁਪਦੇ ਸੂਰਜ ਨੂੰ, ਤੁਹਾਡੇ ਅੰਦਰ ਨਾ ਅਜੀਬ ਜਿਹੀ ਸ਼ਾਂਤੀ ਅਤੇ ਅਲੱਗ ਜਿਹੇ ਭਾਵ ਪੈਦਾ ਹੁੰਦੇ ਆ। ਸੋ ਇਹ ਜਿਹੜੇ ਭਾਵ ਹੈ ਜਾਂ ਇਹ ਤੁਸੀਂ ਜੋ ਮਹਿਸੂਸ ਕਰ ਰਹੇ ਹੋ, ਇਹ ਅਜੀਬ ਜਿਹੀ ਜਿਹੜੀ ਸ਼ਾਂਤੀ ਹੈ, ਇਹੀ ਰੱਬ ਹੈ। ਜਿਸ ਤਰ੍ਹਾਂ ਤੁਸੀਂ ਮੂਰਤੀ ਦੇ ਵਿੱਚੋਂ ਰੱਬ ਦੇਖ ਲੈਂਦੇ ਹੋ, ਪਰ ਕੁਦਰਤ ਦੇ ਵਿੱਚੋਂ ਰੱਬ ਦੇਖਣਾ ਬਹੁਤ ਸੌਖਾ ਤਰੀਕਾ ਹੈ। ਮੂਰਤੀ ਤਾਂ ਮਨੁੱਖ ਨੇ ਬਣਾਈ ਹੈ, ਪਰ ਜਿਹੜੀ ਕੁਦਰਤ ਹੈ ਇਹ ਤਾਂ ਰੱਬ ਨੇ ਬਣਾਈ ਹੈ ਨਾ। ਸੋ ਕੁਦਰਤ ਦੇ ਵਿੱਚੋਂ ਰੱਬ ਦੇਖਣਾ ਸਿੱਧਾ ਅਤੇ ਸੱਚਾ ਰਾਹ ਹੈ, ਅਤੇ ਜ਼ਿਆਦਾ ਸਿੱਧੇ ਅਤੇ ਸੱਚੇ ਤਰੀਕੇ ਨਾਲ ਤੁਸੀਂ ਕੁਦਰਤ ਦੇ ਵਿੱਚੋਂ ਰੱਬ ਲੱਭ ਸਕਦੇ ਹੋ, ਉਹ ਵੀ ਇਸ ਤਰ੍ਹਾਂ ਵੀ ਕੁਦਰਤ ਨਾਲ ਖਿਲਵਾੜ ਨਾ ਕੀਤਾ ਜਾਵੇ। ਧਾਰਮਿਕ ਪਖੰਡਾਂ ਦੇ ਹਵਾਲੇ ਦੇ ਕੇ ਜਾਂ ਧਾਰਮਿਕ ਪਖੰਡਾਂ ਨੂੰ ਪੂਰੇ ਕਰਨ ਲਈ ਆਪਣੇ ਕੁਦਰਤ ਨਾਲ ਖਿਲਵਾੜ ਨਾ ਕੀਤਾ ਜਾਵੇ, ਨਦੀਆਂ ਨੂੰ ਗੰਦਾ ਨਾ ਕੀਤਾ ਜਾਵੇ, ਦਰੱਖਤਾਂ ਨੂੰ ਵੱਢਿਆ ਨਾ ਜਾਵੇ ਅਤੇ ਫਜ਼ੂਲ ਦੀਆਂ ਅੱਗਾਂ ਨਾ ਲਾਈਆਂ ਜਾਣ।
ਧਾਰਮਿਕ ਤਿਉਹਾਰ ਤੁਸੀਂ ਮਨਾਉਂਦੇ ਹੋ, ਕਿੰਨਾ ਕੁਛ ਕਰਦੇ ਹੋ, ਤੁਸੀਂ ਆਪ ਸੋਚੋ ਇਹੋ। ਸੋ ਕੁਦਰਤ ਰੱਬ ਹੈ, ਜੇ ਤੁਸੀਂ ਸੋਚਦੇ ਹੋ ਫਿਰ ਇੱਦਾਂ ਨਹੀਂ ਕਰੋਗੇ। ਸੋ ਸੋਚਣ ਵਾਲੀ ਗੱਲ ਹੈ। ਇਸੇ ਕਰਕੇ ਕੁਦਰਤ ਹੈ ਰੱਬ ਹੈ ਕਿਹਾ ਜਾਂਦਾ ਹੈ, ਤਾਂ ਕਿ ਕੁਦਰਤ ਨੂੰ ਬਚਾਇਆ ਜਾ ਸਕੇ। ਕਿ ਲੋਕ ਰੱਬ ਨੂੰ ਜ਼ਿਆਦਾ ਮੰਨਦੇ ਆ ਨਾ, ਅਤੇ ਇਸ ਕਰਕੇ ਪੁਰਾਣੇ ਸਮਿਆਂ ਦੇ ਵਿੱਚ ਵੀ ਜਿਹੜੇ ਬੋਹੜ ਦੇ ਜਾਂ ਪਿੱਪਲ ਦੇ ਦਰੱਖਤ ਆ, ਇਹਨਾਂ ਨੂੰ ਵੱਢਣਾ ਮਨ੍ਹਾ ਸੀ। ਪਾਣੀ ਨੂੰ ਪੂਜਿਆ ਜਾਂਦਾ ਸੀ, ਅੱਗ ਨੂੰ ਪੂਜਿਆ ਜਾਂਦਾ ਸੀ, ਹਵਾ ਨੂੰ ਵੀ ਪੂਜਿਆ ਜਾਂਦਾ ਸੀ। ਬਹੁਤ ਚੀਜ਼ਾਂ ਨੂੰ ਇਸੇ ਕਰਕੇ ਪੂਜਿਆ ਜਾਂਦਾ ਸੀ ਕਿ ਇਹ ਬੰਦੇ ਨੂੰ, ਸੂਰਜ ਨੂੰ, ਚੰਦਰਮਾ ਨੂੰ, ਕਿਉਂਕਿ ਇਹ ਬੰਦੇ ਨੂੰ, ਸੂਰਜ ਜਿੱਦਾਂ ਬੰਦੇ ਨੂੰ ਐਨਰਜੀ ਦਿੰਦਾ ਹੈ। ਸੂਰਜ ਤੋਂ ਬਗੈਰ ਇਸ ਧਰਤੀ ਦੇ ਵਿੱਚ ਜ਼ਿੰਦਗੀ ਮੈਂ ਕਹਿੰਦਾ ਹੈ ਹੀ ਨਹੀਂ, ਮੁਮਕਿਨ ਹੀ ਨਹੀਂ ਹੈਗੀ। ਹਵਾ ਵੀ ਬਹੁਤ ਜ਼ਰੂਰੀ ਚੀਜ਼ ਹੈ, ਦਰੱਖਤ ਬਹੁਤ ਜ਼ਰੂਰੀ ਚੀਜ਼ ਹੈ। ਇਹਨਾਂ ਨੂੰ ਇਸੇ ਕਰਕੇ ਪੂਜਿਆ ਜਾਂਦਾ ਸੀ, ਹੋਰ ਕੋਈ ਸ਼ਕਤੀ ਸ਼ੁਕਤੀ ਵਾਲਾ ਕੰਮ ਨਹੀਂ ਸੀ ਹੁੰਦਾ, ਰੱਬ ਦੇ ਤੌਰ 'ਤੇ ਹੀ ਪੂਜਿਆ ਜਾਂਦਾ ਸੀ। ਸੋ ਇਸੇ ਕਰਕੇ ਕੁਦਰਤ ਨੂੰ ਰੱਬ ਕਿਹਾ ਹੈ। ਸਿੱਧੇ ਜਿਹੇ ਸਾਫ਼ ਸ਼ਬਦਾਂ 'ਚ ਮੈਂ ਦੱਸਦਾ ਹੁੰਦਾ, ਮੈਂ ਬਹੁਤਾ ਬਲ ਫੇਰ ਨਹੀਂ ਪਾਉਂਦਾ ਹੁੰਦਾ। ਠੀਕ ਹੈ ਜੀ, ਤੁਹਾਨੂੰ ਵੀਡੀਓ ਮੈਂ ਸੋਚਦਾ ਵਧੀਆ ਲੱਗੀ ਹੋਏਗੀ। ਇਹ ਉਹ 2 ਨੰਬਰ ਜਿਹੜਾ ਮੈਂ ਕੋਟ ਦੱਸਿਆ ਸੀ, ਜਿਸ ਤਰ੍ਹਾਂ ਇਹ ਵੀਡੀਓ ਦੂਜੀ ਉਸ ਲੜੀ ਦੀ ਦੂਜੀ ਵੀਡੀਓ ਹੈ, ਅਤੇ ਤੀਜੀ ਵੀਡੀਓ ਮੈਂ ਲੈ ਕੇ ਫਿਰ ਹਾਜ਼ਰ ਹੋਵਾਂਗਾ। ਮੈਂ ਸੋਚਦਾ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਹੋਏਗੀ। ਜੇ ਅੱਛੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਪਹਿਲਾਂ ਮੈਂ ਪਿਛਲੀ ਵੀਡੀਓ 'ਚ ਨਹੀਂ ਸ਼ੇਅਰ ਕਰਨ ਲਈ ਗਿਆ, ਇਸ ਵਾਰੀ ਕਹਿ ਰਿਹਾ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ। ਖੁਸ਼ ਰਹੋ, ਸਲਾਮਤ ਰਹੋ, ਰੱਬ ਰਾਖਾ।